ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਮਾਰਕੀਟ ਨੂੰ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕਿੱਥੇ ਹਾਂ। ਲੁਧਿਆਣੇ ਵਾਲੇ ਖਾਸ ਕਰ ਅੱਜ ਕੱਲ੍ਹ ਦੀ ਪੀੜ੍ਹੀ, ਨੌਜਵਾਨ ਪੀੜ੍ਹੀ ਇੱਥੇ ਆਉਂਦੀ ਆ, ਮੁੰਡੇ ਕੁੜੀਆਂ ਇੱਥੇ ਆਉਂਦੇ ਨੇ ਤੇ ਮਹਿੰਗੀ ਮਹਿੰਗੀ ਕੌਫੀਆਂ ਪੀਂਦੇ ਆ ਤੇ ਆਪਣੇ ਇੰਸਟਾਗ੍ਰਾਮ ਵਗੈਰਾ ਲਈ ਰੀਲਾਂ ਬਣਾਉਂਦੇ ਆ, ਸੋਸ਼ਲ ਮੀਡੀਆ ਲਈ। ਇਹਨਾਂ ਭੈਣ ਭਾਈਆਂ ਨੂੰ ਮੈਂ ਇਹ ਵੀ ਗੱਲ ਕਵਾਂਗਾ, ਕਿੱਥੇ ਜੇ ਆਉਂਦੇ ਆ, ਰੀਲਾਂ ਬਣਾਉਂਦੇ ਆ ਤੇ ਨਾਲ ਹੀ ਇੱਕ ਗੁਰੂ ਘਰ, ਉੱਥੇ ਦਰਸ਼ਨ ਕਰਨ ਜ਼ਰੂਰ ਜਾਇਆ ਕਰੋ, ਜਿੱਥੇ ਛੇਵੇਂ ਪਾਤਸ਼ਾਹ ਦੀਆਂ ਬੜੀ ਬਖਸ਼ਿਸ਼ਾਂ ਹੋਈਆਂ ਨੇ। ਕਹਿੰਦੇ ਇੱਥੇ ਛੇਵੇਂ ਪਾਤਸ਼ਾਹੀ ਵੇਲੇ ਭਗਤ ਹੋਏ ਜਿਨ੍ਹਾਂ ਦਾ ਗੁਰੂ ਘਰ ਬਣਿਆ ਹੋਇਆ ਵਾ। ਉਸ ਭਗਤ ਦਾ ਕੀ ਨਾਮ ਸੀ, ਕੀ ਉਹਨਾਂ ਤੇ ਵਰ ਮਿਲੇ ਆ, ਕਿਹੜਾ ਕਿਹੜਾ ਵਰ ਮਿਲਿਆ ਤੇ ਹੁਣ ਉੱਥੋਂ ਦੀ ਕਿਹੜੀ ਬਖਸ਼ਿਸ਼ਾਂ ਨੇ, ਕੀ ਕੀ ਮਹਾਨਤਾ ਵਾ ਇਸ ਗੁਰੂ ਘਰ ਦੀ, ਆਓ ਜਾਣਦੇ ਹਾਂ ਇੱਥੇ ਗ੍ਰੰਥੀ ਸਿੰਘ ਵੱਲੋਂ। ਆਓ ਦਰਸ਼ਨ ਕਰੀਏ ਹੁਣ ਗੁਰੂ ਘਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਇੰਦਰਪਾਲ ਸਿੰਘ ਪੰਮਾਲੀ ਤੇ ਅੱਜ ਆਪਾਂ ਪਿੰਡ ਇਆਲੀ ਕਲਾਂ ਖੜੇ ਹਾਂ ਤੇ ਮੇਰੇ ਨਾਲ ਬਾਬਾ ਕੁਲਦੀਪ ਸਿੰਘ ਜੀ ਤੇ ਬਾਬਾ ਦਿਲਾਵਰ ਸਿੰਘ ਜੀ ਹਨ, ਜੋ ਇਸ ਗੁਰੂ ਘਰ ਸੇਵਾ ਨਿਭਾ ਰਹੇ ਨੇ ਤੇ ਆਪਾਂ ਇਸ ਗੁਰੂ ਘਰ ਦੇ ਇਤਿਹਾਸ ਦੀ ਪੂਰੀ ਜਾਣਕਾਰੀ ਇਹਨਾਂ ਬਾਬਾ ਜੀ ਤੋਂ ਲੈਂਦੇ ਹਾਂ। ਮਿਲਦੇ ਹਾਂ ਬਾਬਾ ਕੁਲਦੀਪ ਸਿੰਘ ਜੀ ਨੂੰ ਤੇ ਬਾਬਾ ਦਿਲਾਵਰ ਸਿੰਘ ਜੀ ਨੂੰ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸਥਾਨ ਬਾਬਾ ਸੱਜਣ ਜੀ ਦਾ ਹੈ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਥੜਾ ਸਾਹਿਬ ਜਦ ਆਏ, ਉਹਨਾਂ ਨੇ ਨਗਰ ਨਿਵਾਸੀਆਂ ਨੂੰ ਉਪਦੇਸ਼ ਦਿੱਤਾ ਕਿ ਸਾਨੂੰ ਪ੍ਰਸ਼ਾਦਾ ਪਾਣੀ ਛਕਾਇਆ ਜਾਵੇ। ਇਸ ਪਿੰਡ ਵਾਲਿਆਂ ਵੱਲੋਂ ਪਤਾ ਕੀਤਾ ਗਿਆ ਕਿ ਕਿਹੜਾ ਤਮਾਕੂ ਤੋਂ ਰਹਿਤ, ਬੀੜੀ ਪਾਣ ਤੋਂ ਰਹਿਤ ਹੋਵੇ। ਬਾਬਾ ਸੱਜਣ ਜੀ ਦਾ ਨਾਮ ਆਇਆ। ਬਾਬਾ ਸੱਜਣ ਜੀ ਨੇ ਗੁਰੂ ਸਾਹਿਬ ਜੀ ਦੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਅਤੇ ਗੁਰੂ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀਆਂ। ਇਹ ਜਿਹੜਾ ਖੂਹ ਬਣਿਆ ਹੋਇਆ ਹੈ, ਧੰਨ ਧੰਨ ਬਾਬਾ ਸੱਜਣ ਜੀ ਦਾ ਸਥਾਨ ਹੈ। ਉਹਨਾਂ ਦੇ ਖੇਤ ਸਨ।
ਜਦ ਗੁਰੂ ਸਾਹਿਬ ਜੀ ਇਸ ਅਸਥਾਨ ਤੋਂ, ਥੜਾ ਸਾਹਿਬ ਤੋਂ ਚਾਲੇ ਪਾ ਗਏ, ਕੀਰਤਪੁਰ ਸਾਹਿਬ ਪਹੁੰਚੇ, ਗੁਰੂ ਸਾਹਿਬ ਜੀ ਨੇ ਸੇਵਾ ਲਾਈ ਬਾਬਾ ਸੱਜਣ ਜੀ ਨੂੰ। ਇਹ ਦੇਸੀ ਘਿਓ ਦੀ ਸੇਵਾ ਉਸ ਅਸਥਾਨ ਤੇ ਪਹੁੰਚਾਉਂਦੇ ਸਨ। ਇੱਕ ਦਿਨ ਬਾਬਾ ਸੱਜਣ ਜੀ ਲੇਟ ਹੋ ਗਏ। ਸੇਵਾਦਾਰਾਂ ਨੂੰ ਗੁਰੂ ਸਾਹਿਬ ਜੀ ਨੇ ਪੁੱਛਿਆ ਕਿ ਬਾਬਾ ਜੀ ਨਹੀਂ ਪਹੁੰਚੇ। ਬਾਬਾ ਜੀ ਸ਼ਾਮ ਦੇ ਟਾਈਮ ਲੇਟ ਜਦ ਪਹੁੰਚੇ ਤੇ ਬਾਬਾ ਜੀ ਨੂੰ ਪੁੱਛਿਆ ਗਿਆ, ਕੀ ਗੱਲ ਭਾਈ, ਤੁਸੀਂ ਅੱਜ ਲੇਟ ਹੋ ਗਏ ਹੋ? ਤੇ ਬਾਬਾ ਜੀ ਨੇ ਜਵਾਬ ਦਿੱਤਾ ਕਿ ਅੱਜ ਸਾਡੇ ਪਰਿਵਾਰਕ ਮੈਂਬਰਾਂ ਦੇ ਵਿੱਚ ਜੋ ਜ਼ਮੀਨ ਦਾ ਰੌਲਾ ਚੱਲ ਰਿਹਾ ਸੀ, ਉਹਦਾ ਵੰਡ ਵੰਡਾਈਆ ਹੋਇਆ, ਜਿਹੜਾ ਪਾਣੀ ਦਾ ਸਾਧਨ ਸੀ ਦੂਸਰੇ ਭਰਾਵਾਂ ਕੋਲ ਚਲਾ ਗਿਆ। ਸਾਡੇ ਕੋਲ ਕੋਈ ਪਾਣੀ ਦਾ ਸਾਧਨ ਨਹੀਂ ਸੀ, ਇਸ ਕਰਕੇ ਆਪਣੀ ਜ਼ਮੀਨ ਦੇ ਵਿੱਚ ਅਸੀਂ ਖੂਹ ਪੁੱਟ ਰਹੇ ਸੀ, ਉਸ ਕਰਕੇ ਅਸੀਂ ਲੇਟ ਹੋ ਗਏ। ਤੇ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਕਿ ਤੁਸੀਂ ਅੱਜ ਦੀ ਦਿਹਾੜੀ ਇੱਥੇ ਰੁਕ ਜਾਓ, ਆਪ ਜੀ ਤੇ ਬਖਸ਼ਿਸ਼ਾਂ ਹੋਣਗੀਆਂ। ਬਾਬਾ ਜੀ ਇੱਕ ਰਾਤ ਉੱਥੇ ਰੁਕੇ। ਜਦ ਉਹ ਇੱਥੇ ਪਹੁੰਚੇ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਇਹ ਰਾਤੋਂ ਰਾਤ ਖੂਹ ਤਿਆਰ ਹੋ ਗਿਆ ਸੀ। ਗੁਰੂ ਸਾਹਿਬ ਜੀ ਦਾ ਬਾਬਾ ਜੀ ਨੇ ਕੋਟਾਨ ਕੋਟ ਸ਼ੁਕਰਾਨਾ ਕੀਤਾ ਅਤੇ ਇਸ ਅਸਥਾਨ ਤੇ ਆ ਕੇ ਉਹਨਾਂ ਨੇ ਗੁਰੂ ਸਾਹਿਬ ਦੇ ਗੁਣ ਗਾਏ।
ਇਹ ਤੁਸੀਂ ਇਤਿਹਾਸ ਜਾਣੀ ਕਿ ਖੂਹ ਇਹ ਜਦੋਂ ਬਾਬਾ ਸੱਜਣ ਜੀ ਜਾਂਦੇ ਆ ਉੱਥੇ, ਤੇ ਪਿੱਛੇ ਖੂਹ ਆਪਣੇ ਆਪ ਤਿਆਰ ਹੋ ਜਾਂਦਾ ਹੈ?
ਹਾਂਜੀ। ਹਾਂਜੀ, ਰਾਤੋਂ ਰਾਤ ਇਹ ਖੂਹ ਤਿਆਰ ਹੋਇਆ ਜੀ।
ਅੱਛਾ ਜੀ।
ਗੁਰੂ ਸਾਹਿਬ ਜੀ ਦੀ ਕਿਰਪਾ, ਗੁਰੂ ਛੇਵੇਂ ਪਾਤਸ਼ਾਹ ਦੀ ਕਿਰਪਾ ਸਦਕਾ। ਬਾਕੀ ਉਸ ਤੋਂ ਬਾਅਦ ਜਦੋਂ ਇਹਦੀ ਪੁਟਾਈ ਕੀਤੀ ਗਈ ਤੇ ਇੱਥੋਂ ਸ਼ਹੀਦ ਸਿੰਘਾਂ ਦੇ ਪੁਰਾਤਨ ਬਰਤਨ ਨਿਕਲੇ ਜੀ, ਜੋ 200-300 ਸਾਲ ਪੁਰਾਣੇ ਚੈੱਕਅਪ ਕਰਾਏ ਗਏ ਤੇ ਉਸ ਤੋਂ ਬਾਅਦ ਪਤਾ ਲੱਗਾ ਜੀ।
ਅੱਛਾ। ਇਹ ਸ਼ਹੀਦ ਸਿੰਘਾਂ ਦੇ ਆ?
ਹਾਂਜੀ, ਹਾਂਜੀ, ਪੁਰਾਤਨ ਬਰਤਨ ਨਿਕਲੇ ਜੀ।
ਇਹਦੇ ਬਾਰੇ ਹੋਰ ਕੋਈ ਜਾਣਕਾਰੀ ਹੈ ਬਰਤਨਾਂ ਬਾਰੇ ਜੀ ਕਿ?
ਨਹੀਂ ਜੀ, ਇਹਨਾਂ ਵੱਲੋਂ ਸਾਨੂੰ, ਕਿਉਂਕਿ ਅਸੀਂ ਅਜੇ ਡਿਊਟੀ ਤੇ ਨਵੇਂ ਆ ਜੀ, ਉਹਦੇ ਕਰਕੇ ਸਾਨੂੰ ਇੰਨੀ ਜਾਣਕਾਰੀ ਨਹੀਂ, ਕਿਉਂਕਿ ਇਹ ਜਿਹੜੇ ਬਸਤਰ ਸਾਂਭ ਕੇ ਰੱਖੇ ਹੋਣ, ਇਹ ਵੀ ਤੁਸੀਂ ਦਰਸ਼ਨ ਕਰਾਇਓ ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੀ ਜਿਹੜੀ ਸੰਗਤ ਆਪ ਜੀ ਦਾ ਚੈਨਲ ਦੇਖਦੀ ਹੈ, ਉਹਨਾਂ ਨੂੰ ਜ਼ਰੂਰ ਦਰਸ਼ਨ ਕਰਵਾਇਓ।
ਜ਼ਰੂਰ।
ਉਹ ਜਿਹੜੇ ਖੂਹ 'ਚ ਇੱਟਾਂ ਲੱਗੀਆਂ, ਉਹ ਪੁਰਾਣੀਆਂ ਨੇ, ਉਹ ਤੁਸੀਂ ਦੇਖ ਸਕਦੇ ਹੋ।
ਅੱਛਾ ਜੀ, ਜਿਹੜੀ ਖੂਹ 'ਚ ਇੱਟਾਂ ਲੱਗੀਆਂ ਨੇ।
ਇਹ ਪੁਰਾਤਨ ਉਸ ਟਾਈਮ ਦੀਆਂ ਇੱਟਾਂ ਲੱਗੀਆਂ ਹੋਈਆਂ ਨੇ।
ਇਹ ਪੁਰਾਣੇ ਸਮੇਂ ਦੀਆਂ ਲੱਗੀਆਂ ਵਿੱਚ ਜਿਹੜੀ ਰੈੱਡ ਰੈੱਡ ਆ ਰਹੀਆਂ ਨੇ,
ਹਾਂਜੀ, ਉਹ ਟੇਢੀਆਂ ਟੇਢੀਆਂ ਇੱਟਾਂ ਲੱਗੀਆਂ ਹੋਈਆਂ। ਪਿੰਡ ਵਾਲੇ ਕਹਿੰਦੇ ਸੀ ਭੂਤਾਂ ਨੇ ਖੂਹ ਪੱਟਤਾ, ਪਿੰਡ 'ਚ ਕੋਈ ਡਰਦਾ ਨਹੀਂ ਸੀ ਹੁੰਦਾ।
ਅੱਛਾ ਜੀ, ਪਿੰਡ ਵਾਲਿਆਂ ਨੂੰ ਇਹ ਸੋਚਿਆ ਕਿ ਭੂਤਾਂ ਨੇ ਖੂਹ ਪੱਟਤਾ।
ਭੂਤਾਂ ਨੇ ਖੂਹ ਪੱਟਤਾ। ਤੇ ਉਹ ਫਿਰ ਜਿਹੜੇ ਉੱਥੋਂ ਬਚਨ ਕੀਤੇ ਸੀ ਵੀ ਜਿਹੜੇ ਤੁਸੀਂ ਜਿਸ ਬਰਤਨ 'ਚ ਘੇ ਲੈ ਕੇ ਆਏ ਆ, ਉਹ ਤੁਸੀਂ ਉੱਥੇ ਤਰਦਾ ਚੱਕੋਗੇ। ਇੱਥੇ ਉਹਨਾਂ ਨੇ ਆ ਕੇ ਤਰਦਾ ਚੱਕਿਆ ਸੀ ਖੂਹ ਦੇ ਵਿੱਚੋਂ। ਉਹਨਾਂ ਨੂੰ ਇਹ ਵਿਸ਼ਵਾਸ ਹੋ ਗਿਆ ਵੀ ਮਹਾਰਾਜ ਦੇ ਇਹ ਬਚਨ ਸੱਚੇ ਹੋਏ ਆ।
ਦੁਬਾਰਾ ਦੱਸਿਓ ਕਿ ਜਿਹੜਾ ਇਹ ਲੈ ਕੇ ਗਏ ਸੀ ਜੀ ਘਿਓ ਪਾ ਕੇ।
ਹਾਂਜੀ, ਉਹ ਭਾਂਡਾ ਵੀ ਉਹ ਬਾਬਾ ਸੱਜਣ ਜੀ ਕਹਿੰਦੇ ਸੀ ਮਹਾਰਾਜ ਨੂੰ ਵੀ ਮੈਨੂੰ ਕੀ ਵਿਸ਼ਵਾਸ ਹੈ, ਮੈਨੂੰ ਕਿੱਦਾਂ ਯਕੀਨ ਹੋਏਗਾ ਵੀ ਇਹ ਖੂਹ ਪੱਟਿਆ ਹੋਇਆ। ਉਹ ਕਹਿੰਦੇ ਵੀ ਜਿਹੜਾ ਤੁਹਾਡਾ ਘੇ ਵਾਲਾ ਬਰਤਨ ਤੁਹਾਨੂੰ ਲੈ ਕੇ ਆਏ ਆ, ਇਸ ਸਾਨੂੰ ਦੇ ਜਾਓ, ਵੀ ਉੱਥੇ ਆ ਕੇ ਤਰਦਾ ਚੱਕ ਲਿਓ ਇਹਨੂੰ।
ਬਰਤਨ ਕੀਰਤਪੁਰ ਰੱਖੇ ਗਏ?
ਉੱਥੇ ਰੱਖਿਆ ਜੀ, ਹਾਂਜੀ।
ਜੋ ਬਾਬਾ ਸੱਜਣ ਜੀ ਇੱਥੇ ਪਹੁੰਚਦੇ ਆ।
ਪਹੁੰਚ ਗਏ ਤੇ ਇੱਥੇ ਆ ਕੇ ਦੇਖਿਆ ਤਾਂ ਉਹੀ ਬਰਤਨ, ਉਹੀ ਘੇ ਵਾਲੀ ਇੱਥੋਂ ਜਾ ਕੇ ਚੱਕਿਆ ਉਹਨਾਂ ਨੇ।
ਅੱਛਾ ਜੀ। ਤੇ ਇਹ ਬਖਸ਼ਿਸ਼ ਹੋਈ ਸੀ।
ਇਹ ਬਖਸ਼ਿਸ਼ ਹੋਈ ਸੀ।
ਤੇ ਹੋਰ ਕੀ, ਮੰਨ ਲਓ ਜਿਵੇਂ ਗੁਰੂ ਘਰ ਦੀ ਹੋਰ ਕੋਈ ਕੀ ਕੀ ਮਰਿਆਦਾ, ਯਾਨੀ ਕਿ ਇੱਥੇ ਕਿਹੜੀ ਚੀਜ਼ ਨੂੰ ਆਪਾਂ ਦਿੰਦੇ ਜਿਵੇਂ ਸੰਗਤ ਆਉਂਦੀ ਆ, ਕੋਈ ਇਹੋ ਜਿਹਾ ਵਰ ਹੈ ਜੇ ਇੱਥੇ ਹੋਰ ਵਰ ਦਿੱਤੇ ਨੂੰ ਬਹੁਤ ਗੁਰੂ ਸਾਹਿਬ ਮਹਾਰਾਜ ਨੇ?
ਸੰਗਤ ਦੀ ਵਰ ਜੀ ਇੱਥੇ
ਗੁਰੂ ਸਾਹਿਬ ਜੀ ਦੀ ਬਹੁਤ ਕਿਰਪਾ ਨੇ ਜੀ, ਬਾਬਾ ਸੱਜਣ ਜੀ ਦੀ ਬਹੁਤ ਕਿਰਪਾ, ਗੁਰੂ ਛੇਵੇਂ ਪਾਤਸ਼ਾਹ ਦੀ, ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹਨ। ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਕੀਤੇ ਜਾਂਦੇ ਹਨ। ਦਿਵਸ ਵੇਲੇ ਸੰਗਤਾਂ ਦੂਰੋਂ ਨੇੜਿਓਂ ਆਣ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਹਨ। ਸ਼ਾਮ ਵੇਲੇ ਦੇ ਦੀਵਾਨਾਂ ਦੇ ਵਿੱਚ ਰਹਿਰਾਸ ਦੇ ਪਾਠ ਕੀਤੇ ਜਾਂਦੇ ਹਨ। ਤਕਰੀਬਨ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ। ਗੁਰੂ ਸਾਹਿਬ ਜੀ ਨੇ ਵਰ ਦਿੱਤਾ, ਜਿਹੜਾ ਵੀ ਇਸ ਅਸਥਾਨ ਦੇ ਜਲ ਦੇ ਨਾਲ ਆਪਣਾ ਇਸ਼ਨਾਨ ਕਰੇਗਾ, ਉਹਨਾਂ ਦੇ ਤਨ ਦੇ ਰੋਗ ਤੇ ਮਨ ਦੇ ਰੋਗ ਕੱਟੇ ਜਾਣਗੇ। ਤਕਰੀਬਨ ਦੂਰ ਦੂਰ ਤੋਂ ਸੰਗਤਾਂ ਆਣ ਕੇ ਆਪਣੇ ਤਨ ਦੇ ਰੋਗ ਤੇ ਮਨ ਦੇ ਰੋਗ ਇੱਥੇ ਆਣ ਕੇ ਉਹਨਾਂ ਦੇ ਵਿਸਰ ਜਾਂਦੇ ਹਨ। ਗੁਰੂ ਸਾਹਿਬ ਦੀ ਕਿਰਪਾ ਸਦਕਾ ਬਹੁਤ ਇੱਥੇ ਕਿਰਪਾ, ਬਹੁਤ ਦੂਰੋਂ ਨੇੜਿਓਂ ਸੰਗਤ ਆਉਂਦੀ ਹੈ। ਨਗਰ ਨਿਵਾਸੀਆਂ ਦਾ ਬਹੁਤ ਸਹਿਯੋਗ ਹੈ, ਉਹ ਹਰ ਮੱਸਿਆ ਦੇ ਦਿਹਾੜੇ ਤੇ ਸਹਿਯੋਗ ਕਰਦੇ ਹਨ। ਤੇ ਅਤੇ ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਹਜ਼ੂਰ ਸਾਹਿਬ ਵਾਲੇ, ਉਹਨਾਂ ਦੀ ਅਗਵਾਈ ਹੇਠ, ਉਹਨਾਂ ਦੇ ਰਹਿਨੁਮਾਈ ਹੇਠ ਇਹ ਗੁਰਦੁਆਰੇ ਦੀ ਸੇਵਾ ਚੱਲ ਰਹੀ ਹੈ।
ਅੱਛਾ, ਜਿਹੜੇ ਇੱਥੇ ਤੁਸੀਂ ਦੱਸਿਆ ਕਿ ਮੱਸਿਆ ਲੱਗਦੀ ਹੈ, ਕੀ ਹੋਰ ਕਿਹੜੇ ਗੁਰਪੁਰਬ ਮਨਾਏ ਜਾਂਦੇ ਇੱਥੇ?
ਸਾਲ ਬਾਅਦ ਜੀ।
ਸਾਲ ਬਾਅਦ 14 ਮਨਾਈ ਜਾਂਦੀ, ਚੇਤ ਦੇ 14।
ਚੇਤ ਦੇ 14।
ਹਾਂਜੀ, ਉਸ ਵੇਲੇ ਬਹੁਤ ਭਾਰੀ ਦੀਵਾਨ ਲੱਗਦਾ ਇੱਥੇ।
ਉਹ ਕਦੇ ਮਨਾਉਂਦੇ, ਚੇਤ ਦੇ 14 ਕਦੇ ਮਨਾਉਂਦੇ ਇੱਥੇ? ਕਾਰਨ ਕੀ?
ਉਹ ਜਿਹੜੀਆਂ ਤਰੀਕਾਂ ਹਨ, ਉਹ ਦੇਸੀ ਮਹੀਨੇ ਦੇ ਨਾਲ ਜਦੋਂ ਆਪਣੇ ਅੰਗਰੇਜ਼ੀ ਮਹੀਨੇ ਨਾਲ ਮੈਚ ਕਰੀਦੇ ਨੇ, ਉਹ ਡਿਫਰੈਂਟ ਬਦਲ ਜਾਂਦੀਆਂ ਹਨ।
ਜਿਸ ਤਰ੍ਹਾਂ
ਉਹ ਮੇਲਾ ਕਿਹੜੀ ਗੱਲ ਤੇ ਲੱਗਦਾ, ਕਿਉਂ ਲੱਗਾ, ਕਾਰਨ?
ਉਹ ਜਦੋਂ ਇਹ ਖੂਹ ਦੇ ਵਿੱਚ ਆ ਗਏ, ਇਹ ਸਰ ਸੀਗਾ, ਇੱਥੇ ਆ ਕੇ ਉਹ 14 ਵਾਲਾ ਦਿਨ ਸੀਗਾ, ਚੇਤ ਦੇ 14।
ਅੱਛਾ, ਉਦਣ 14 ਸੀ ਜਿੱਦਣ ਖੂਹ ਪ੍ਰਗਟ ਹੁੰਦਾ।
ਹਾਂਜੀ, ਹਾਂਜੀ।
ਠੀਕ ਹੈ। ਤੇ ਹੋਰ ਗੁਰੂ ਸਾਹਿਬਾਂ ਦੇ ਗੁਰਪੁਰਬ ਮਨਾਏ ਜਾਂਦੇ ਫਿਰ ਇਹ?
ਹਾਂਜੀ, ਉਹ ਜਿਹੜਾ 14 ਦਾ ਮਹੀਨੇ ਮਨਾਇਆ ਜਾਂਦਾ ਜੀ।
ਗੁਰਪੁਰਬ ਆਪਣੇ ਜਿਵੇਂ ਪਹਿਲੇ ਪਾਤਸ਼ਾਹੀ ਦਾ ਆ ਗਿਆ, ਦਸਵੇਂ ਪਾਤਸ਼ਾਹੀ ਦਾ ਆ ਗਿਆ, ਪੰਜਵੇਂ ਪਾਤਸ਼ਾਹੀ।
ਹਾਂਜੀ, ਹਾਂਜੀ, ਤਕਰੀਬਨ ਸੰਗਤਾਂ ਆਉਂਦੀਆਂ ਰਹਿੰਦੀਆਂ ਹਨ, ਹਾਜ਼ਰੀ ਭਰਦੀਆਂ ਹਨ। ਤਕਰੀਬਨ ਇੱਥੇ ਪਹਿਲੇ ਪ੍ਰਕਾਸ਼ ਦਿਹਾੜੇ ਜਿਵੇਂ ਨੇ ਕੋਈ ਨਾ ਕੋਈ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ ਹਨ। ਤਕਰੀਬਨ ਸੰਗਤਾਂ ਜਿੰਨੀਆਂ ਕੁ ਪੁੱਜਦੀਆਂ ਹਨ, ਉਹ ਇੱਥੇ ਦਰਸ਼ਨ ਮੇਲੇ ਕਰਕੇ ਜਾਂਦੀਆਂ ਹਨ।
ਤੁਸੀਂ ਦੱਸਿਆ ਜਿਹੜੇ ਗੁਰੂ ਘਰ ਦੀ ਸੇਵਾ ਸੰਭਾਲ ਆ, ਇਹ ਬਾਬਾ ਨਰਿੰਦਰ ਸਿੰਘ ਜੀ ਕੋਲ?
ਹਾਂਜੀ। ਹਾਂਜੀ, ਹਾਂਜੀ, ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲੇ।
ਅੱਛਾ ਜੀ।
ਮਹਾਂਪੁਰਖ ਕਰਵਾ ਰਹੇ ਹਨ।
ਇਹ ਸਾਰੇ ਗੁਰੂ ਘਰ ਦੀ ਸੇਵਾ ਸੰਭਾਲ ਉਹਨਾਂ ਕੋਲ ਹੈ?
ਹਾਂਜੀ, ਹਾਂਜੀ। ਇੱਥੋਂ ਦੇ ਸੇਵਾਦਾਰ ਜਿਹੜੇ ਹਨ, ਜਥੇਦਾਰ ਬਾਬਾ ਗੁਰਜੀਤ ਸਿੰਘ ਜੀ, ਹਾਂਜੀ, ਉਹ ਇੱਥੋਂ ਦੀ ਦੇਖਭਾਲ ਕਰਦੇ ਹਨ। ਹਾਂਜੀ।
ਬਾਬਾ ਨਰਿੰਦਰ ਸਿੰਘ ਜੀ ਕਾਫੀ ਗੁਰੂ ਘਰ ਸੰਭਾਲਦੇ ਆ ਨਾ ਪੰਜਾਬ ਵਿੱਚ?
ਹਾਂਜੀ, ਹਾਂਜੀ, ਬਹੁਤ ਸੇਵਾਵਾਂ ਕਰਾ ਰਹੇ ਹਨ।
ਠੀਕ ਹੈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਮਾਂ ਦਿੱਤਾ।
ਨਹੀਂ, ਨਹੀਂ, ਕੋਈ ਨਹੀਂ, ਜੀ ਆਇਆਂ ਨੂੰ। ਬਾਕੀ ਗੁਰੂ ਸਾਹਿਬ ਦੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਵਾਸੀ ਸੰਗਤਾਂ ਨੂੰ ਬੇਨਤੀ ਹੈ, ਇਸ ਅਸਥਾਨ ਤੇ ਪਹੁੰਚ ਕੇ ਗੁਰੂ ਘਰ ਦੇ ਦਰਸ਼ਨ ਤੇ ਗੁਰੂ ਘਰ ਦੇ ਅਸਥਾਨ ਤੇ ਬਣੇ ਹੋਏ ਖੂਹ ਦੇ ਇਸ਼ਨਾਨ ਪਾਣੀ ਕਰਕੇ ਆਪਣੇ ਤਨ ਮਨ ਦੇ ਰੋਗ ਕੱਟੋ। ਆਪ ਜੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਇੱਥੇ ਆਣ ਕੇ ਅਰਦਾਸ ਬੇਨਤੀ ਕਰੋ ਕਿ ਸਾਡੇ ਮਨ ਦੀਆਂ ਜਿਹੜੀਆਂ ਘਟਨਾਵਾਂ ਹਨ, ਵਾਪਰੀਆਂ ਹੋਈਆਂ ਹਨ, ਦੂਰ ਹੋਣ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕੀਤੀ ਜਾਵੇ। ਇਸ ਅਸਥਾਨ ਤੇ ਮੱਸਿਆ ਦਾ ਦਿਹਾੜਾ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਸਮੂਹ ਸੰਗਤਾਂ ਇੱਥੇ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਕੁਲਦੀਪ ਸਿੰਘ ਜੀ ਤੇ ਬਾਬਾ ਦਿਲਾਵਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਆਪਣੇ ਇਸ ਇਤਿਹਾਸ ਬਾਰੇ ਬੜੇ ਵਿਸਤਾਰਪੂਰਵਕ ਦੱਸਿਆ। ਫਿਰ ਆਪਾਂ ਨੂੰ ਕਿਸੇ ਵੀਡੀਓ ਵਿੱਚ ਮਿਲਾਂਗੇ। ਤੁਹਾਡਾ ਇੰਦਰਪਾਲ ਸਿੰਘ ਪਮਾਲੀ, Be Positive Punjabi channel ਤੋਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।